हम रिक्वेस्ट कर रहे हैं हम तो रिक्वेस्ट कर रहे हैं आपका डेली के लोग हैं आपके साथ प्लीज आपका मैडम ਆਮ ਆਦਮੀ ਪਾਰਟੀ ਦੀ ਦਿੱਲੀ ਤੋਂ ਰਾਜ ਸਭਾ ਮੈਂਬਰ ਸਵਾਤੀ ਮਾਲੀਵਾਲ ਦੇ ਮਾਮਲੇ 'ਚ ਹੁਣ ਵੱਡਾ ਖੁਲਾਸਾ ਹੋਇਆ ਹੈ ਦਰਸਲ 13 ਮਈ ਦੀ ਕਟਮਾਰ ਮਾਮਲੇ 'ਚ ਹੁਣ ਪਹਿਲਾ ਵੀਡੀਓ ਸਾਹਮਣੇ ਆਇਆ ਹੈ ਜਿਸ ਵਿੱਚ ਕੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਪੀਏ ਰਹਿ ਚੁੱਕੇ ਵਿਭਵ ਕੁਮਾਰ ਵੱਖਰੇ ਤੌਰ ਤੇ ਖੜੇ ਨਜ਼ਰ ਆ ਰਹੇ ਨੇ ਸੁਰੱਖਿਆ ਕਰਮਚਾਰੀ ਸਵਾਤੀ ਨਾਲ ਗੱਲ ਕਰ ਰਹੇ ਨੇ ਇਸ ਦੌਰਾਨ ਸਵਾਤੀ ਮਾਲੀਵਾਲ ਕਹਿ ਰਹੀ ਹੈ ਕਿ ਉਹ ਸਾਰਿਆਂ ਨੂੰ ਸਬਕ ਸਿਖਾਏਗੀ ਸਭ ਨੂੰ ਨੌਕਰੀ ਤੋਂ ਕਢਵਾਏਗੀ ਇਸ ਦੌਰਾਨ ਸਵਾਤੀ ਮਾਲੀਵਾਲ विपव ਨੂੰ ਗਾਲਾਂ ਕੱਢਦੀ ਵੀ ਨਜ਼ਰਾਈ ਇਹ ਵੀਡੀਓ ਮੁੱਖ ਮੰਤਰੀ ਅਰਵਿੰਦ ਕੇਜੀ ਵਾਲਦੇ ਘਰ ਦੇ ਅੰਦਰ ਦਾ ਦੱਸਿਆ ਜਾ ਰਿਹਾ ਹੈ ਆਪ I will do it I will do it ਅਜ ਮੈਂ ਇਹਨਾਂ ਲੋਕਾਂ ਨੂੰ ਸਭ ਨੂੰ ਬਤਾਉਂ ਹਾਂ ਬਤਾ ਦੇਣਾ ਉਹ ਉਹ ਆਪ ਦਾ ਹੈਡ ਹੈ ਆਪ ਮੇਰੇ ਕੋਲ ਕਿਸੇ ਵੀ ਨਾਲ ਗੱਲ ਕਰ ਰਹੀ ਹੈ ਅਭੀ ਅਭੀ ਕੇ ਅਭੀ ਖੜਾ ਰਹੇ ਹੈ ਆਪ ਭਾਈ ਆਪ ਉਧਰ ਆ ਜਾ ਆਪ ਭਾਈ ਇਹ ਨਹੀਂ ਮੈਂ ਸਿਰਫ ਸਿਵਲਾਈ ਨਾਲ ਗੱਲ ਕਰੂੰਗੀ ਪਹਿਲੇ ਨਹੀਂ ਨਹੀਂ ਹਮ ਇੱਥੇ ਨਹੀਂ ਕਰ ਸਕਤੇ ਨਹੀਂ ਆਪ ਇਹੀ ਹੋਗਾ ਇਹੀ ਹੋਗਾ ਜੋ ਕਰਨਾ ਹੈ ਕਰੋ ਔਰ ਤੁਹਾਡੀ ਵੀ ਨੌਕਰੀ ਖਾਉਂਗੀ ਅਗਰ ਮੇਰੇ ਕੋ ਟੱਚ हम हम तो कह रहे रहे हैं हैं तो हम हम रिक्वेस्ट कर कर मैंने अभी पे कॉल पुलिस का उसके बाद में बात करूँ तो पुलिस भी तो बाजी आएगी वो यहाँ तक नहीं आएगी ना कुछ नहीं होता ही आएगी जो होगा हम तो रिक्वेस्ट कर रहे मैडम आप ऐसा ना बोले जस्ट बिकॉज यूर सी ਹਾਲਾਂਕਿ ਸੈਂਟਰਲ ਪੰਜਾਬ ਟੀਵੀ ਵਾਇਰਲ ਹੋ ਰਹੀ ਇਸ ਵੀਡੀਓ ਦੀ ਕੋਈ ਪੁਸ਼ਟੀ ਨਹੀਂ ਕਰਦਾ ਦਿੱਲੀ ਪੁਲਿਸ ਨੇ ਵੀਡੀਓ ਦਾ ਨੋਟਿਸ ਵੀ ਲਿਆ ਹੈ ਦੱਸਤੀ ਹੈ ਕਿ 13 ਮਈ ਨੂੰ ਸਵਾਤੀ ਮਾਲੀਵਾਲ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ ਘਰ ਪਹੁੰਚੀ ਸੀ ਇਸ ਦੌਰਾਨ ਸਵਾਤੀ ਮਾਲੀਵਾਲ ਨੇ ਵਿਭਵ ਕੁਮਾਰ ਤੇ ਹਮਲੇ ਦਾ ਦੋਸ਼ ਲਗਾਇਆ ਸੀ ਅਤੇ ਪੁਲਿਸ ਕੰਟਰੋਲ ਰੂਮ ਨੂੰ ਫੋਨ ਕੀਤਾ ਸੀ ਹਾਲਾਂਕਿ ਉਸ ਨੇ ਪੁਲਿਸ ਕੋਲ

और तुम्हारी भी नौकरी खाऊंगी अगर मेरे को टच करो तो सभी तो कह तो रहे हैं तो हम तो हम बली रिक्वेस्ट कर रहे हैं मैंने अभी वन वन टू पे कॉल कर दिया लेट द पुलिस का उसके बाद मैं बात करूं तो पुलिस भी तो बाहर ही आएगी वो यहाँ तक नहीं आएगी ना नहीं कुछ नहीं होता अंदर ही आएगी जो प्लीज कम मैडम हम रिक्वेस्ट कर रहे हैं आप हम तो रिक्वेस्ट कर रहे हैं आज फेंक दो आज आप पढ़े लिखे लोग हैं आपके साथ ये ऐसा थोड़ा ये गंजा साला नहीं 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 ਉਦੋਂ ਦੇਸ ਘਟਨਾ ਤੋਂ ਬਾਅਦ ਪੁਲਿਸ ਨੇ ਸਵਾਤੀ ਮਾਲੀਵਾਲ ਨਾਲ ਸੰਪਰਕ ਕੀਤਾ ਸੀ ਅਤੇ ਕਰੀਬ 3 ਦਿਨ ਬਾਅਦ ਵੀਰਵਾਰ ਯਾਨੀ ਕਿ ਭਲਕੇ ਸਵਾਤੀ ਨੇ ਆਪਣੇ ਬਿਆਨ ਦਰਜ ਕਰਵਾਏ ਸੀ ਇਸ ਤੋਂ ਬਾਅਦ ਪੁਲਿਸ ਨੇ ਗੰਭੀਰ ਧਰਾਵਾ ਤਹਿਤ ਵਿਭਵ ਕੁਮਾਰ ਖਿਲਾਫ ਐਫ ਆਈ ਆਰ ਦਰਜ ਕਰ ਲਈ ਸੀ ਅਤੇ ਹੁਣ ਪੁਲਿਸ ਉਸ ਦੀ ਭਾਲ ਕਰ ਰਹੀ ਹੈ ਸਵਾਤੀਵਾਲ ਦੇ ਮਾਮਲੇ ਦਾ ਆਪਣੇ ਆਪ ਨੋਟਿਸ ਲੈਂਦਿਆਂ ਕੌਮੀ ਮਹਿਲਾ ਕਮਿਸ਼ਨ ਨੇ ਵੀ ਅਰਵਿੰਦ ਕੇਜਰੀਵਾਲ ਦੇ ਪੀਏ ਵਿਵਕ ਕੁਮਾਰ ਨੂੰ ਨੋਟਿਸ ਜਾਰੀ ਕੀਤਾ ਹੈ ਕੌਮੀ ਮਹਿਲਾ ਕਮਿਸ਼ਨ ਨੇ ਵਿਵਕ ਕੁਮਾਰ ਨੂੰ ਸ਼ੁੱਕਰਵਾਰ 17 ਮਈ ਨੂੰ 11 ਵਜੇ ਕਮਿਸ਼ਨ ਸਾਹਮਣੇ ਪੇਸ਼ ਹੋਣ ਲਈ ਕਿਹਾ ਹੈ ਪਰ ਹੁਣ ਇਸ ਮਾਮਲੇ ਨੇ ਨਵਾਂ ਮੋੜ ਲੈ ਲਿਆ ਹੈ ਦਸਤਿਲ ਇਸ ਮਾਮਲੇ 'ਚ ਨਵੀਂ ਵੀਡੀਓ ਸਾਹਮਣੇ ਆਈ ਹੈ ਜਿਸ ਵਿੱਚ ਕੇ ਸਵਾਤੀ ਮਾਲੀਬਾਲ ਗਾਲ੍ਹਾਂ ਕੱਢਦੇ ਨਜ਼ਰ ਆ ਰਹੀ ਹੈ ਆਪ ਆਪ ਪਾਰਲੀਮੈਂਟ ਦੇਖ ਲੈ ਆਈ ਵਿਲ ਡੂ ਇਟ ਆਈ ਵਿਲ ਡੂ ਇਟ ਅਜ ਮੈਂ ਇਹਨਾਂ ਲੋਕਾਂ ਨੂੰ ਸਭ ਨੂੰ ਬਤਾਉ ਹਾਂ ਬਤਾ ਲੈਣਾ ਉਹ ਬਾਤ ਉਹ ਆਪ ਦਾ ਹੈ ਆਪ ਕਿਸੇ ਨਾਲ ਬਾਤ ਕਰ ਰਹੇ ਹੋ ਅਭੀ ਅਭੀ ਕੇ

ਟੋਕ ਕੇ ਪੜਨ ਅਨ ਰਿਕਵੈਸਟ ਕਰ ਰਿਹਾ ਹਾਂ ਆਪਸੇ ਹਮ ਤਾਂ ਰਿਕਵੈਸਟ ਕਰਦੇ ਆਂ ਆਪ ਸੇ ਦੋ ਆਜਾ ਆਪ ਪੜ੍ਹੇ ਲਿਖੇ ਲੋਗ ਹੈ ਆਪਕੇ ਸਾਥੇ ਐਸਾ ਥੋੜਾ ਜੀ ਇਹ ਗੰਜਾ ਸਾਲਾ ਨਹੀਂ ਨਹੀਂ ਮੈਨੂੰ ਇਹ ਲੋਕ ਨਹੀਂ ਜਾਪਾ ਫੜਾ ਨਹੀਂ ਆ ਪੈਸੇ ਨਾ ਲੋ ਜਸ ਬਿਕੋਜ਼ ਯੂ ਆ ਸੀ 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 ਤਦ ASCII ਇੱਕ 에 స్వాਤੀ ਮਾਲੀਵਾਲ ਦਾ ਇਲਜ਼ਾਮ ਸੀ ਕਿ ਜਦੋਂ ਉਹ ਮੁੱਖ ਮੰਤਰੀ ਨੂੰ ਮਿਲਣ ਉਹਨਾਂ ਦੇ ਘਰ ਪਹੁੰਚੀ ਤਾਂ ਉਹਨਾਂ ਦੇ ਪੀਏ ਵਿਵਕ ਕੁਮਾਰ ਨੇ ਉਹਨਾਂ ਨਾਲ ਬਦਸਲੂਕੀ ਕੀਤੀ ਉਹਨਾਂ ਨਾਲ ਅਸਲੀਲ ਛੇੜਛਾੜ ਕੀਤੀ ਅਤੇ ਉਹਨਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਜਿਸ ਤੋਂ ਬਾਅਦ ਉਸਨੇ ਪੁਲਿਸ ਨੂੰ ਫੋਨ ਕੀਤਾ ਤੇ ਪੁਲਿਸ ਮੁਖਮੰਤਰੀ ਦੀ ਰਿਹਾਈ ਸੇ ਪਹੁੰਚੀ ਸੀ ਹਾਲਾਂਕਿ ਉਸ ਸਮੇਂ ਸਵਰਤੀ ਮਾਲੀਵਾਲ ਨੇ ਪੁਲਿਸ ਨੂੰ ਕੋਈ ਵੀ ਸ਼ਿਕਾਇਤ ਦਰਜ ਨਹੀਂ ਕਰਵਾਈ ਸੀ ਪਰ ਕਰੀਬ 3 ਦਿਨ ਬਾਅਦ ਬੀਤੇ ਕੱਲ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਗਈ ਜਿਸ ਤੋਂ ਬਾਅਦ ਗੰਭੀਰ ਧਰਾਮਾ ਤਹਿਤ ਪੁਲਿਸ ਨੇ ਵਿਵਕ ਕੁਮਾਰ ਖਿਲਾਫ ਐਫ ਆਈ ਆਰ ਦਰਜ ਕੀਤੀ ਹੈ ਅਤੇ ਪੁਲਿਸ ਵਿਵਕ ਕੁਮਾਰ ਦੀ ਭਾਲ ਕਰ ਰਹੀ ਹੈ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ